ਪੰਜਾਬ ਪੁਲਿਸ ਤੇ BSF ਜਾਂ ਆਰਮੀ ਦੇ ਫਿਜੀਕਲ ਦੀ ਤਿਆਰੀ ਕਰਨ ਦੇ ਲਈ ਕੁੜੀਆਂ ਅਗਰ ਸੰਪਰਕ ਕਰਨਾ ਚਾਹੁੰਦੀਆਂ ਨੇ ਤਾਂ ਜਲਦੀ ਤੋਂ ਜਲਦੀ ਸੰਪਰਕ ਕਰ ਲਿਓ। ਫੀਸ ਤੁਹਾਡੀ ਜ਼ਿਆਦਾ ਨਹੀਂ ਹੈਗੀ, ਪੰਜ ਹਜ਼ਾਰ ਰੁਪਏ ਮਹੀਨਾ, ਜਿਹਦੇ ਵਿੱਚ ਰਹਿਣਾ, ਖਾਣਾ ਪੀਣਾ, ਏਸੀ ਰੂਮ ਆ ਸਾਰਾ, ਫਿਜੀਕਲ ਦੀ ਤਿਆਰੀ ਤੇ ਸਿਰਫ ਪੰਜ ਹਜ਼ਾਰ ਰੁਪਏ ਮਹੀਨਾ। ਜੇ ਤੁਸੀਂ ਬਾਹਰੋਂ ਕਿਤੋਂ ਖਾਣਾ ਵੀ ਮੰਗਾਉਂਦੇ ਹੋ ਤਾਂ ਤਿੰਨ ਟਾਈਮ ਦਾ ਡੇਢ ਸੌ ਰੁਪਏ ਖਾਣੇ ਖਾਣੇ ਦਾ ਖਰਚਾ ਹੈਗਾ। ਜੇ ਤੁਸੀਂ ਧਿਆਨ ਦੇਵੋ ਤਾਂ ਇਹਦੇ ਵਿੱਚ ਅਸੀਂ ਪੰਜ ਹਜ਼ਾਰ ਚ ਤੁਹਾਨੂੰ ਰਿਹਾਇਸ਼ ਵੀ ਦੇ ਰਹੇ ਹਾਂਗੇ, ਖਾਣਾ ਵੀ ਦੇ ਰਹੇ ਹਾਂ, ਫਿਜ਼ੀਕਲ ਟ੍ਰੇਨਿੰਗ ਵੀ ਦੇ ਰਹੇ ਹਾਂ। ਇੱਕ ਸਿਰਫ ਮੰਨ ਕੇ ਚਲੋ ਕੁੜੀਆਂ ਦੇ ਪੁੰਨ ਵਾਲਾ ਕੰਮ ਹੁੰਦਾ, ਤਾਂ ਕਰਕੇ ਮੈਂ ਇਹ ਕੰਮ ਕਰ ਰਿਹਾ। ਜੇ ਵਧੀਆ ਪਹੁੰਚ ਹੋਵੇ ਤਾਂ ਸ਼ਾਇਦ ਉਹ ਫੀਸ ਵੀ ਨਾ ਲਵਾਂ, ਪਰ ਮਜਬੂਰੀ ਹੈ ਕਿਉਂਕਿ ਮਹਿੰਗਾਈ ਦਾ ਜ਼ਮਾਨਾ, ਸਾਰਾ ਕੁਝ ਆਪਣੇ ਕੋਲੋਂ ਪਾ ਕੇ ਮੈਂ ਕੁਝ ਨਹੀਂ ਕਰਵਾ ਸਕਦਾ। ਅਗਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਘੱਟ ਖਰਚੇ ਦੇ ਵਿੱਚ ਫਿਜ਼ੀਕਲ ਦੀ, ਹਾਈ ਜੰਪ ਦੀ, ਲੌਂਗ ਜੰਪ ਦੀ, ਫਿਜ਼ੀਕਲ ਦੀ ਤਿਆਰੀ, ਤਾਂ ਜਲਦੀ ਤੋਂ ਜਲਦੀ ਸੰਪਰਕ ਕਰ ਲਓ। ਧੰਨਵਾਦ।